ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ mah choleyan di dal। ਇਹ ਦਾਲ ਇੰਨੀ ਕੁ ਸਵਾਦ ਬਣ ਕੇ ਤਿਆਰ ਹੁੰਦੀ ਹੈ, ਤੁਸੀਂ ਇੱਕ ਵਾਰ ਇਸ ਤਰ੍ਹਾਂ ਦੀ ਦਾਲ ਘਰ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਮੇਰੀ ਰੈਸਪੀਜ਼ ਵਧੀਆ ਲੱਗਦੀਆਂ ਨੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਚਲੋ ਹੁਣ ਅਸੀਂ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਦਾਲ ਬਣਾਉਣ ਲਈ ਇੱਕ ਕੌਲੀ ਮੈਂ ਇੱਥੇ ਲਿੱਤੇ ਆ ਮਾਂਹ ਤੇ ਇਸ ਕੌਲੀ ਦੇ ਚੌਥਾ ਹਿੱਸਾ ਲਿੱਤੇ ਮੈਂ ਇੱਥੇ ਛੋਲਿਆਂ ਦੀ ਦਾਲ ਦਾ, ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪੰਜ ਤੋਂ ਸੱਤ ਵਾਰ ਵਾਸ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਅਸੀਂ ਇਸ ਨੂੰ ਮਲ ਮਲ ਕੇ ਧੋਵਾਂਗੇ ਤਾਂ ਜੋ ਇਹਦੇ ਵਿੱਚ ਜਿਹੜੀ ਥੋੜ੍ਹੀ ਬਹੁਤੀ ਮਿੱਟੀ ਘਾਟੀ ਬਚ ਜਾਂਦੀ ਹੈ, ਉਹ ਵੀ ਚੰਗੀ ਤਰ੍ਹਾਂ ਧੁਲ ਜਾਣ। ਇੱਥੇ ਮੈਂ ਦਾਲ ਨੂੰ ਚੰਗੀ ਤਰ੍ਹਾਂ ਪੰਜ ਤੋਂ ਸੱਤ ਵਾਰ ਧੋ ਲਿਆ ਸੀਗਾ ਤੇ ਬਾਅਦ ਵਿੱਚ ਉਸਨੂੰ ਕੁੱਕਰ ਵਿੱਚ ਪਾਤਾ ਤੇ ਨਾਲ ਹੀ ਥੋੜ੍ਹਾ ਜਿਹਾ ਪਾਣੀ ਵੀ ਪਾਇਆ। ਹੁਣ ਅਸੀਂ ਆਪਣੀ ਜਿਹੜੀ ਦਾਲ ਹੈ ਉਸ ਨੂੰ ਰੱਖਾਂਗੇ ਗੈਸ 'ਤੇ, ਕੁੱਕਰ ਨੂੰ। ਹਜੇ ਅਸੀਂ ਇਸ ਪਾਣੀ ਵਿੱਚ ਕੁਝ ਵੀ ਨਹੀਂ ਪਾਉਣਾ ਹੈ। ਜਦੋਂ ਇਸ ਤਰ੍ਹਾਂ ਦੀ ਵਾਈਟ ਝੱਗ ਉੱਪਰ ਨੂੰ ਆਉਣ ਲੱਗ ਜਾਏਗੀ ਤਾਂ ਅਸੀਂ ਇਸ ਪਾਣੀ ਨੂੰ ਗੈਸ ਦੀ ਫਲੇਮ ਕਰ ਦੇਣੀ ਬੰਦ ਤੇ ਪਾਣੀ ਨੂੰ ਅਸੀਂ ਸਿੱਟ ਕੇ ਇਸ ਨੂੰ ਚੰਗੀ ਤਰ੍ਹਾਂ ਦਾਲ ਨੂੰ ਇੱਕ ਦੋ ਵਾਰ ਧੋ ਕੇ ਫਿਰ ਇਹਦੇ ਵਿੱਚ ਅਸੀਂ ਨਵਾਂ ਪਾਣੀ ਭਰਾਂਗੇ। ਹੁਣ ਦੇਖੋ, ਇੱਥੇ ਵਾਈਟ ਝੱਗ ਆ ਗਈ ਹੈ। ਹੁਣ ਮੈਂ ਇਸ ਨੂੰ ਡਿਸਕਾਰਡ ਕਰ ਦੇਵਾਂਗੀ ਤੇ ਇੱਥੇ ਮੈਂ ਆਪਣੀ ਦਾਲ ਨੂੰ ਚੰਗੀ ਤਰ੍ਹਾਂ ਧੋ ਲਿਆ। ਹੁਣ ਮੈਂ ਇਹਦੇ ਵਿੱਚ ਪਾਉਣਾ ਪਾਣੀ। ਅਗਰ ਤੁਹਾਨੂੰ ਪਾਣੀ ਦਾ ਹਿਸਾਬ ਬਿਲਕੁਲ ਨਹੀਂ ਹੈ ਤਾਂ ਮੈਂ ਤੁਹਾਨੂੰ ਇੱਥੇ ਦੱਸਾਂਗੀ ਕਿੰਨਾ ਪਾਣੀ ਪਾਉਣਾ ਹੈ। ਇੱਥੇ ਜਿਹੜੀ ਮੇਰੀ ਉਂਗਲੀ ਮੈਂ ਇਸ 'ਚ ਡਿਪ ਕੀਤੀ, ਇੰਨੀ ਉਂਗਲੀ ਤੁਸੀਂ ਇਹਦੇ ਵਿੱਚ ਪਾਣੀ ਪਾਉਣਾ ਅਗਰ ਤੁਹਾਨੂੰ ਬਿਲਕੁਲ ਹਿਸਾਬ ਨਹੀਂ ਹੈ। ਤੇ ਇੱਥੇ ਮੈਂ ਸੱਤ ਤੋਂ ਅੱਠ ਲਿੱਤੀਆਂ ਹਰੀ ਮਿਰਚਾਂ, ਇੱਕ ਇੰਚ ਅਦਰਕ ਤੇ ਥੋੜ੍ਹੀ ਜਿਹੀ ਲਿੱਤੀਆਂ ਲਸਣ ਦੀਆਂ ਕਲੀਆਂ, ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਕੁੱਟ ਲੈਣਾ ਹੈ। ਮੈਂ ਕੁੱਟ ਕੇ ਪਾਉਣਾ ਜ਼ਿਆਦਾ ਪ੍ਰੈਫਰ ਕਰਦੀ ਹਾਂ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਚਾਹੇ ਤਾਂ ਮਿਕਸੀ ਵਿੱਚ ਵੀ ਕਰ ਸਕਦੇ ਹੋ, ਚੋਪਰ 'ਚ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਕੁੱਟ ਲਿਆ ਸੀਗਾ ਤੇ ਹੁਣ ਅਸੀਂ ਇਸ ਨੂੰ ਦਾਲ ਵਾਲੇ ਪਾਣੀ 'ਚ ਪਾ ਦੇਵਾਂਗੇ। ਤੇ ਮੈਂ ਇਸ ਨੂੰ ਚੰਗੀ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅੰਦਰੋਂ ਸਾਰਾ ਸਾਫ਼ ਕਰ ਲਿਆ ਤੇ ਦੋ ਚਮਚ ਪਾਇਆ ਇਹਦੇ ਵਿੱਚ ਨਮਕ ਤੇ ਅਸੀਂ ਅੱਧਾ ਚਮਚ ਪਾਣਾ ਇਹ 'ਚ ਹਲਦੀ ਪਾਊਡਰ ਦਾ ਤੇ ਥੋੜ੍ਹਾ ਜਿਹਾ ਪਾਉਣਾ ਤੇਲ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਹੁਣ ਅਸੀਂ ਆਪਣਾ ਕੁੱਕਰ ਦਾ ਜਿਹੜਾ ਢੱਕਣ ਹੈ ਉਹ ਕਰ ਦੇਣਾ ਬੰਦ ਤੇ ਜਦੋਂ ਇਸ ਦੀ ਇੱਕ ਵਿਸਲ ਆ ਜਾਵੇਗੀ ਫਿਰ ਅਸੀਂ ਗੈਸ ਦੀ ਫਲੇਮ ਕਰ ਦੇਣੀ ਸਿਮ ਤੇ, ਲੋ ਫਲੇਮ ਤੇ ਰੱਖਣਾ। ਵੀਹ ਮਿੰਟ ਲਈ ਇਸ ਨੂੰ ਲੋ ਫਲੇਮ ਤੇ ਪਕਾਉਣਾ। ਤੇ ਇੱਧਰ ਜਦੋਂ ਤੱਕ ਸਾਡੀ ਦਾਲ ਪੱਕ ਰਹੀ ਹੈ, ਉੱਧਰ ਸਾਈਡ ਅਸੀਂ ਤੜਕਾ ਤਿਆਰ ਕਰ ਲੈਂਦੇ ਹਾਂ। ਇੱਥੇ ਇੱਕ ਫਰਾਈ ਪੈਨ 'ਚ ਮੈਂ ਲਿੱਤੀ ਦੋ ਕੜਛੀਆਂ ਤੇਲ ਦੀਆਂ, ਸਰ੍ਹੋਂ ਦਾ ਤੇਲ, ਤੇ ਜਦੋਂ ਤੇਲ ਗਰਮ ਹੋ ਗਿਆ ਥੋੜ੍ਹੀ ਜਿਹੀ ਪਾਈ ਉਹ 'ਚ ਹਿੰਗ ਤੇ ਨਾਲ ਹੀ ਪਾਇਆ ਅੱਧਾ ਚਮਚ ਜੀਰਾ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੇ। ਸਾਡੇ ਪਿਆਜ਼ ਹੁਣ ਰੋਸਟ ਹੋ ਚੁੱਕੇ ਨੇ। ਇਹਦੇ ਵਿੱਚ ਪਾਵਾਂਗੇ ਹੁਣ ਦੋ ਮੀਡੀਅਮ ਸਾਈਜ਼ ਕੱਟੇ ਹੋਏ ਪਿਆਜ਼। ਅਗਰ ਤੁਹਾਨੂੰ ਇਹਦਾ ਵੀ ਕੋਈ ਅੰਦਾਜ਼ਾ ਨਹੀਂ ਹੈ ਤਾਂ ਜਿੰਨੀ ਕੌਲੀ ਮੈਂ ਦਾਲ ਦੀ ਪਾਈ ਸੀਗੀ, ਤੁਸੀਂ ਵੇਖ ਸਕਦੇ ਹੋ ਉਨੇ ਕੁ ਹੀ ਪਿਆਜ਼ ਸੀਗੇ।
ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੁੰਦੇ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜਾ ਇਹਨਾਂ ਦਾ ਕਲਰ ਹੈ ਚੇਂਜ ਹੋ ਗਿਆ ਹੈ, ਪਰ ਸਾਨੂੰ ਇਸ ਤਰ੍ਹਾਂ ਦਾ ਕਲਰ ਨਹੀਂ ਚਾਹੀਦਾ, ਸਾਨੂੰ ਪਿਆਜ਼ ਜਿਹੜੇ ਗੋਲਡਨ ਬਰਾਊਨ ਚਾਹੀਦੇ ਨੇ। ਹੁਣ ਦੋ ਤੋਂ ਤਿੰਨ ਮਿੰਟ ਹੋਰ ਪਕਾਇਆ ਤੇ ਆਹ ਇਹਨਾਂ ਦਾ ਆ ਗਿਆ ਕਲਰ ਗੋਲਡਨ ਬਰਾਊਨ। ਇੰਨਾ ਕੁ ਹੀ ਗੋਲਡਨ ਬਰਾਊਨ ਚਾਹੀਦਾ ਹੈ। ਅਗਰ ਥੋੜ੍ਹੀ ਹੋਰ ਵੇਟ ਕਰੀਏ ਤਾਂ ਇਹ ਕਾਲੇ ਹੋ ਜਾਣਗੇ, ਉਹ ਨਹੀਂ ਅਸੀਂ ਕਰਨੇ। ਹੁਣ ਇੱਥੇ ਅਸੀਂ ਪਾਵਾਂਗੇ ਟਮਾਟਰ। ਟਮਾਟਰ ਮੈਂ ਇੱਥੇ ਦੋ ਛੋਟੇ ਛੋਟੇ ਲਏ ਸੀਗੇ, ਜਾਂ ਤੁਸੀਂ ਮੀਡੀਅਮ ਸਾਈਜ਼ ਦੇ ਜਿਹੜੇ ਹੁੰਦੇ ਡੇਢ ਟਮਾਟਰ ਪਾ ਸਕਦੇ ਹੋ। ਤੇ ਹੁਣ ਅਸੀਂ ਇਹਨਾਂ ਨੂੰ ਕਰ ਲੈਣਾ ਚੰਗੀ ਤਰ੍ਹਾਂ ਮਿਕਸ। ਹੁਣ ਅਸੀਂ ਇਸ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਜਿਹੜੀ ਸਾਡੀ ਟਮਾਟਰਾਂ ਦੀ ਸਕਿਨ ਹੈ ਉਹ ਨਿਕਲ ਨਹੀਂ ਜਾਂਦੀ। ਹੁਣ ਇੱਥੇ ਅਸੀਂ ਪਾਵਾਂਗੇ ਅੱਧਾ ਚਮਚ ਕਸ਼ਮੀਰੀ ਮਿਰਚ ਦਾ ਪਾਊਡਰ ਤੇ ਨਾਲ ਹੀ ਅੱਧਾ ਚਮਚ ਪਾਵਾਂਗੇ ਗਰਮ ਮਸਾਲਾ। ਹੋਰ ਮੈਂ ਇੱਥੇ ਕੋਈ ਵੀ ਐਕਸਟਰਾ ਮਸਾਲਾ ਕੁਛ ਯੂਜ਼ ਨਹੀਂ ਕੀਤਾ ਹੈ। ਤੁਹਾਡੇ ਸਾਹਮਣੇ ਚਾਰ ਬੇਸਿਕ ਮਸਾਲੇ ਪਾਏ ਨੇ। ਇਸ ਨਾਲ ਹੀ ਜਿਹੜੀ ਦਾਲ ਦਾ ਫਲੇਵਰ ਹੈ ਉਹ ਬਹੁਤ ਹੀ ਵਧੀਆ ਆਏਗਾ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਇੰਨੀ ਸਵਾਦ ਇਹ ਦਾਲ ਬਣਦੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਜਦ ਚੰਗੀ ਤਰ੍ਹਾਂ ਸਾਰੇ ਮਸਾਲੇ ਨੂੰ ਮਿਕਸ ਕਰ ਲਿਆ। ਅਗਰ ਤੁਹਾਨੂੰ ਇੱਥੇ ਲੋੜ ਲੱਗੇ, ਨੀਚੇ ਲੱਗ ਰਿਹਾ ਹੋ ਮਸਾਲਾ ਤੁਹਾਡਾ ਤੜਕਾ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਐਡ ਕਰ ਸਕਦੇ ਹੋ। ਹੋ ਸਕੇ ਤਾਂ ਗਰਮ ਪਾਣੀ ਐਡ ਕਰਿਓ, ਠੰਡਾ ਪਾਣੀ ਨਾ ਐਡ ਕਰਿਓ। ਇੱਕ ਦੋ ਚਮਚ ਗਰਮ ਪਾਣੀ ਦੇ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਤੁਸੀਂ ਪਕਾ ਲੈਣਾ ਹੈ। ਹੁਣ ਇੱਥੇ ਜਿਹੜਾ ਮੇਰਾ ਤੜਕਾ ਹੈ ਉਹ ਚੰਗੀ ਤਰ੍ਹਾਂ ਸਾਡਾ ਪੱਕ ਚੁੱਕਿਆ ਹੈ ਤੇ ਸਾਡੀ ਸਕਿਨ ਜਿਹੜੀ ਟਮਾਟਰਾਂ ਦੀ ਉਹ ਵੀ ਚੰਗੀ ਤਰ੍ਹਾਂ ਨਿਕਲ ਗਈ ਹੈ। ਹੁਣ ਇੱਥੇ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਬੰਦ ਤੇ ਇੱਧਰ ਜਿਹੜੀ ਸਾਡੀ ਦਾਲ ਹੈ ਉਹ ਵੀ ਬਣ ਚੁੱਕੀ ਸੀਗੀ। ਹੁਣ ਜਦੋਂ ਇਹਦੀ ਭਾਫ ਨਿਕਲ ਗਈ, ਮੈਂ ਉਦੋਂ ਹੀ ਆਪਣੇ ਕੁੱਕਰ ਦਾ ਢੱਕਣ ਖੋਲ੍ਹਿਆ। ਹੁਣ ਤੁਸੀਂ ਇੱਥੇ ਵੇਖ ਸਕਦੇ ਹੋ ਜਿਹੜੀ ਦਾਲ ਹੈ ਉਹ ਚੰਗੀ ਤਰ੍ਹਾਂ ਗਲ ਚੁੱਕੀ ਹੈ, ਕੱਚੀ ਬਿਲਕੁਲ ਨਹੀਂ ਰਹੀ। ਹਾਂ, ਅਗਰ ਤੁਹਾਨੂੰ ਛੇਤੀ ਹੋਵੇ, ਤੁਸੀਂ ਵਿਸਲਾਂ ਵਜਾਉਣੀ ਹੈ ਤਾਂ ਦਸ ਬਾਰਾਂ ਵਿਸਲ ਵਜਾ ਸਕਦੇ ਹੋ ਦਾਲ ਦੀਆਂ, ਪਰ ਜੇ ਤੁਸੀਂ ਸਿਮ 'ਤੇ ਪਕਾਉਂਗੇ ਇੱਕ ਮਿੰਟ, ਮਤਲਬ ਇੱਕ ਵਿਸਲ ਤੋਂ ਬਾਅਦ ਵੀਹ ਮਿੰਟ ਸਿਮ 'ਤੇ ਪਕਾਉਂਗੇ ਤਾਂ ਬਹੁਤ ਹੀ ਵਧੀਆ ਦਾਲ ਬਣਦੀ ਹੈ, ਕੱਚੀ ਬਿਲਕੁਲ ਨਹੀਂ ਰਹਿੰਦੀ। ਅਤੇ ਹੁਣ ਮੈਂ ਇੱਥੇ ਸਾਰਾ ਤੜਕਾ ਜਿਹੜਾ ਆਪਣਾ ਕੁੱਕਰ ਵਿੱਚ ਪਾ ਦਿੱਤਾ ਦਾਲ 'ਚ। ਅਤੇ ਜਿਹੜਾ ਤੜਕਾ ਹੈ ਅਸੀਂ ਚੰਗੀ ਤਰ੍ਹਾਂ ਮੈਂ ਦਾਲ ਦਾ ਪਾਣੀ ਪਾ ਪਾ ਕੇ ਸਾਰਾ ਸਾਫ਼ ਕਰ ਰਹੀ ਹਾਂ ਫਰਾਈ ਪੈਨ, ਕਿਉਂਕਿ ਬਿਲਕੁਲ ਵੀ ਤੜਕਾ ਅਸੀਂ ਬਾਹਰ ਨਹੀਂ ਰਹਿਣ ਦੇਣਾ, ਚੰਗੀ ਤਰ੍ਹਾਂ ਪਾਵਾਂਗੇ, ਨਹੀਂ ਤਾਂ ਸਾਰੇ ਫਲੇਵਰ ਜਿਹੜੇ ਪੈਨ 'ਤੇ ਲੱਗੇ ਰਹਿ ਜਾਂਦੇ ਨੇ। ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰ ਲੈਣਾ ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਸਿੰਪਲ, ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਮੈਂ ਸਾਫ਼ ਮਤਲਬ ਸਾਈਡਾਂ ਤੋਂ ਸਾਰਾ ਮਸਾਲਾ ਉਤਾਰ ਕੇ ਦਾਲ 'ਚ ਪਾ ਦਿੱਤਾ। ਇੱਥੇ ਮੈਂ ਜਿਹੜੀ ਗੈਸ ਦੀ ਫਲੇਮ ਹੈ ਉਹ ਇਸ ਟਾਈਮ ਹਾਈ ਰੱਖੀ ਸੀਗੀ। ਹੁਣ ਸਾਰਾ ਮਸਾਲਾ ਜਦੋਂ ਮਿਕਸ ਹੋ ਗਿਆ, ਇਸ ਟਾਈਮ ਮੈਂ ਗੈਸ ਦੀ ਫਲੇਮ ਨੂੰ ਕਰ ਦੇਣਾ ਮੀਡੀਅਮ 'ਤੇ। ਹੁਣ ਤਿੰਨ ਤੋਂ ਚਾਰ ਮਿੰਟ ਹੋ ਗਏ ਸੀਗੇ ਦਾਲ ਨੂੰ ਪੱਕਣੇ ਨੂੰ। ਤੁਸੀਂ ਇਸਦਾ ਟੈਕਸਚਰ ਦੇਖ ਸਕਦੇ ਹੋ, ਗਾੜ੍ਹੀ ਹੋਣੀ ਸਟਾਰਟ ਹੋ ਗਈ ਹੈ, ਪਰ ਹਜੇ ਅਸੀਂ ਥੋੜ੍ਹੀ ਜਿਹੀ ਹੋਰ ਇਸ ਨੂੰ ਪਕਾਵਾਂਗੇ।
ਹੁਣ ਤੁਸੀਂ ਵੇਖ ਸਕਦੇ ਹੋ ਸਾਡੀ ਦਾਲ ਕਿੰਨੀ ਵਧੀਆ ਕੜ ਚੁੱਕੀ ਹੈ, ਬਹੁਤ ਹੀ ਵਧੀਆ ਬਣੀ ਹੈ। ਇੱਕ ਤਰ੍ਹਾਂ ਦੀ ਇੰਸਟੈਂਟ ਦਾਲ ਮੱਖਣੀ ਤੁਸੀਂ ਸੁਣੀ ਹੈ, ਉਹੀ ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਵਧੀਆ ਇਸਦਾ ਫਲੇਵਰ ਆਉਂਦਾ ਹੈ। ਤੁਸੀਂ ਇਸ ਵਿੱਚ ਧਨੀਆ ਵੀ ਐਡ ਕਰ ਸਕਦੇ ਹੋ। ਅਤੇ ਇੱਥੇ ਮੈਂ ਦਾਲ ਨੂੰ ਸਰਵ ਕਰ ਲਿਆ। ਤੇ ਉੱਪਰ ਤੇ ਪਾਵਾਂਗੇ ਅਸੀਂ ਥੋੜ੍ਹਾ ਜਿਹਾ ਮੱਖਣ। ਮੱਖਣ ਪਾਉਣ ਨਾਲ ਜੋ ਦਾਲ ਦਾ ਫਲੇਵਰ ਹੈ ਔਰ ਐਨਹੈਂਸ ਹੋ ਜਾਂਦਾ ਹੈ, ਬਹੁਤ ਹੀ ਸਵਾਦ ਲੱਗਦੀ ਹੈ ਦਾਲ। ਤੁਸੀਂ ਇਸ ਨੂੰ ਰੋਟੀ ਨਾਲ, ਰਾਈਸ ਨਾਲ, ਜਿਸ ਮਰਜ਼ੀ ਢੰਗ ਨਾਲ ਖਾਣਾ ਚਾਹੁੰਦੇ ਹੋ ਖਾ ਸਕਦੇ ਹੋ। ਇੰਨੀ ਟੇਸਟੀ ਦਾਲ ਦੇਖ ਕੇ ਮੂੰਹ 'ਚ ਪਾਣੀ ਆ ਜਾਂਦਾ ਹੈ। ਅਗਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੱਚੀ ਦਾਲ ਬਹੁਤ ਅਮੇਜ਼ਿੰਗ ਬਣਦੀ ਹੈ, ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। Bye bye guys.